ਵਾਸਤੇ ਸਾਡੇ ਨੌਜਵਾਨਾਂ ਨੂੰ ਗਲਤ ਰਾਹ ਤੇ ਪਾਇਆ ਹੈ। ਇਸ ਲਈ ਅੱਜ ਬਹੁਤ ਵੱਡੀ ਮੁਹਿੰਮ ਜਿਹੜੀ ਨਸ਼ਿਆਂ ਦੇ ਖਿਲਾਫ ਚੱਲ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਔਰ ਇਹਦੇ ਰਿਜ਼ਲਟ ਵੀ ਵਧੀਆ ਆ ਰਹੇ ਨੇ। ਔਰ ਜੋ ਭ੍ਰਿਸ਼ਟਾਚਾਰ ਦੀ ਗੱਲ ਜੌਹਰੀ ਸਾਹਿਬ ਕਰ ਰਹੇ ਨੇ, ਮੈਂ ਬਿਲਕੁਲ ਸਹਿਮਤ ਹਾਂ ਕਿ ਭ੍ਰਿਸ਼ਟਾਚਾਰ ਬਹੁਤ ਵੱਡੇ ਪੱਧਰ ਤੇ ਹੈ। ਕਿਸੇ ਟਾਈਮ ਕੀ ਹੁੰਦਾ ਸੀ, ਅਕਾਲੀ ਤੇ ਕਾਂਗਰਸੀ ਥਾਣਿਆਂ ਦੇ ਵਿੱਚ ਇੱਕ ਪਾਸੇ ਅਕਾਲੀ ਬੈਠਾ, ਇੱਕ ਪਾਸੇ ਕਾਂਗਰਸੀ ਬੈਠਾ। ਘੱਟੋ ਘੱਟ ਅੱਜ ਉਹ ਧੜੇਬੰਦੀਆਂ ਨਹੀਂ ਦਿਖਦੀਆਂ ਜਿਹੜੀਆਂ ਥਾਣਿਆਂ 'ਚ ਅੱਗੇ ਇੱਕ ਨੇ ਫਸਾਤਾ, ਇੱਕ ਨੇ ਛੁਡਾਤਾ, ਉਹ ਕਾਫੀ ਹੱਦ ਤੱਕ ਨੱਥ ਪਾਈ ਹੈ। ਪਰੰਤੂ ਜਿਹੜੀ ਕਸਰ ਹੈ ਉਹ ਵੀ ਆਉਣ ਵਾਲੇ ਸਮੇਂ 'ਚ ਕੱਢਾਂਗੇ। ਕੋਈ ਇਹੋ ਜਿਹਾ ਕਿਸੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ ਕਿਸੇ, ਕਿਉਂਕਿ ਮਾਨ ਸਾਹਿਬ ਨੇ ਸਾਫ਼ ਸੰਦੇਸ਼ ਦਿੱਤਾ ਹੈ ਕਿ ਪੁਲਿਸ ਧੜਿਆਂ ਦੇ ਮੁਤਾਬਕ ਕੰਮ ਨਾ ਕਰੇ, ਪੁਲਿਸ ਲੋਕਾਂ ਦੇ ਸਹੂਲਤ ਦੇ ਮੁਤਾਬਕ ਲੋਕਾਂ ਨੂੰ ਕਾਨੂੰਨ ਮੁਤਾਬਕ ਨਿਆਂ ਦੇਵੇ। ਇਸੇ ਕਰਕੇ ਅੱਜ ਕਾਫੀ ਵੱਡੇ ਪੱਧਰ ਤੇ ਇਸ ਪਾਸੇ ਕੰਮ ਕੀਤਾ ਜਾ ਰਿਹਾ ਹੈ। ਜੋ ਸਾਡੇ ਪ੍ਰਧਾਨ ਜੀ ਨੇ, ਬਾਂਸਲ ਸਾਹਿਬ ਨੇ ਹੁਣੇ ਦੱਸਿਆ ਕਿ ਸਾਡੇ ਮੰਡੀ ਦੇ ਕਿਸਾਨਾਂ ਦੀ ਕੋਈ ਸਮੱਸਿਆ ਨੇ ਜਿਹੜੀਆਂ ਦੁਕਾਨਾਂ ਨਾਮ ਕਰਾਉਣ ਦੀਆਂ, ਮੈਂ ਤੁਹਾਨੂੰ ਵਾਅਦਾ ਕਰਦਾ ਜਲਦੀ ਇਹ ਮਸਲਾ ਹੱਲ ਕਰਾਂਗੇ, ਕਿਉਂਕਿ ਪਿਛਲੇ ਦਿਨੀਂ ਮੈਨੂੰ ਆੜ੍ਹਤੀ ਭਰਾਵਾਂ ਨੇ ਧਿਆਨ 'ਚ ਲਿਆਂਦਾ ਸੀ, ਉਹ ਵੀ ਮੈਂ ਪ੍ਰੋਸੈਸ 'ਚ ਪਾਤਾ, ਬਹੁਤ ਜਲਦੀ ਇਹਨੂੰ ਹੱਲ ਕਰਾਂਗੇ। ਜੋ ਮੰਡੀ ਦੇ ਵਿੱਚ ਤੁਸੀਂ ਬੈਂਕ ਖੋਲ੍ਹਣਾ ਚਾਹੁੰਦੇ ਹੋ, ਉਹ ਵੀ ਖੋਲ੍ਹਿਓ। ਮੈਂ ATM already ਪਹਿਲਾਂ ਹੀ ਖੁਲ੍ਹਾ ਚੁੱਕਿਆ ਮੰਡੀ ਦੇ ਵਿੱਚ, ਔਰ ਪੀਣ ਵਾਲੇ ਪਾਣੀ ਵਾਸਤੇ ਵਧੀਆ ਕੂਲਰ ਵੀ ਲਾਏ ਨੇ, ਔਰ ਹੋਰ ਵੀ ਇੱਕ ਸ਼ੈੱਡ ਹੁਣੇ ਤੁਹਾਡੀ ਮੰਡੀ 'ਚ ਬਣ ਰਿਹਾ ਹੈ, ਜਿਹੜਾ ਨਵਾਂ ਬਣਾ ਰਹੇ ਹਾਂ। ਔਰ ਮੈਂ ਤਾਂ ਚਾਹੁੰਦਾ ਸੀਗਾ ਇੱਥੇ ਬੰਮਣੇ ਪਿੰਡ 'ਚੋਂ ਪੰਚਾਇਤ ਵੱਲੋਂ ਜ਼ਮੀਨ 20-25 ਏਕੜ ਮਿਲ ਜੇ, ਉੱਥੇ ਆਪਾਂ